ਪੰਜਾਬ ਦੇ ਸਾਰੇ ਸਾਬਕਾ ਫੌਜੀ ਵੀਰੋ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਬਕਾ ਫੌਜੀ ਵੀਰੋ, ਬਹੁਤ ਦੇਰ ਬਾਅਦ ਜਿਹੜਾ ਵਾ ਤੁਹਾਡੇ ਨਾਲ ਅੱਜ ਮੁਖਾਤਬ ਹੋਇਆ ਤੇ ਜੋ ਤੁਸੀਂ ਹੈਡਿੰਗ ਪੜ੍ਹ ਰਹੇ ਜੀ, ਉਹਦੇ ਤੇ ਆਪਾਂ ਗੱਲ ਕਰਾਂਗੇ, ਪਰ ਉਹਦੇ ਤੇ ਗੱਲ ਕਰਾਂਗੇ ਵੀਡੀਓ ਦੇ ਅਖੀਰ ਦੇ ਵਿੱਚ। ਪਹਿਲਾਂ ਆਪਾਂ ਜਿਹੜੇ ਆ ਅੱਜ ਜਿਹੜੇ ਨਵੇਂ ਮੁੱਦੇ ਚੱਲ ਰਹੇ ਆ, ਉਹਨਾਂ ਤੇ ਗੱਲ ਕਰੀਏ, ਜਿਹੜੇ ਕਿ ਸਮਝਣੇ ਬਹੁਤ ਜ਼ਰੂਰੀ ਆ। 23 ਜੁਲਾਈ 2025 ਦਿਨ ਬੁੱਧਵਾਰ ਨੂੰ ਜਿਹੜਾ ਉਹ ਗੁਰਦੁਆਰਾ ਬੰਗਲਾ ਸਾਹਿਬ ਸਵੇਰੇ 9 ਵਜੇ ਇਕੱਠੇ ਹੋ ਕੇ ਉੱਥੋਂ ਜਿਹੜਾ ਉਹ ਜੰਤਰ ਮੰਤਰ ਤੇ ਜਾਇਆ ਜਾਊਗਾ ਤੇ ਜੰਤਰ ਮੰਤਰ ਤੇ ਸਵੇਰੇ 9 ਵਜੇ ਤੋਂ ਲੈ ਕੇ 12 ਵਜੇ ਤੱਕ ਪ੍ਰਦਰਸ਼ਨ ਕੀਤਾ ਜਾਊਗਾ, ਰੋਸ ਪ੍ਰਦਰਸ਼ਨ। ਉਸ ਤੋਂ ਬਾਅਦ 12 ਵਜੇ ਜਿਹੜਾ ਵਾ ਉਹ ਫਿਰ ਜੰਤਰ ਮੰਤਰ ਤੋਂ ਸੰਸਦ ਘਿਰਾਓ ਲਈ ਆਪਾਂ ਜਿਹੜਾ ਵਾ ਉਹ ਮਾਰਚ ਕਰਾਂਗੇ ਤੇ 23 ਜੁਲਾਈ ਨੂੰ ਜਿਹੜਾ ਵਾ ਉਹ ਦਿਨ ਬੁੱਧਵਾਰ ਜਿਹੜਾ ਵਾ ਉਹ ਸੰਸਦ ਘਿਰਾਓ ਕੀਤਾ ਜਾਊਗਾ। ਉਸ ਟਾਈਮ ਦੇ ਉੱਤੇ ਸੰਸਦ ਚੱਲ ਰਿਹਾ ਹੋਏਗਾ ਤੇ ਸੰਸਦ ਘਿਰਾਓ ਕੀਤਾ ਜਾਏਗਾ। ਕਾਹਦੇ ਲਈ ਕੀਤਾ ਜਾਏਗਾ? ਆਪਣੀਆਂ ਜਵਾਨਾਂ ਦੀਆਂ ਮੰਗਾਂ ਲਈ, ਕਿਉਂਕਿ ਜਵਾਨਾਂ ਦੇ ਨਾਲ ਜਿਹੜਾ ਵਾ ਅੱਜ ਤੱਕ ਧੋਖਾ ਹੁੰਦਾ ਰਿਹਾ, ਜਵਾਨਾਂ ਨੂੰ ਉਹਨਾਂ ਦੇ ਬਣਦੇ ਹੱਕ ਨਹੀਂ ਦਿੱਤੇ ਗਏ। ਇਸ ਕਰਕੇ ਹੁਣ ਜਿਹੜੇ ਮੇਰੇ ਵੀਰ ਘਰਾਂ ਦੇ ਵਿੱਚ ਬੈਠੇ ਵੇਂਹਦੇ ਰਹਿੰਦੇ ਆ ਕਿ ਵੀ ਫਲਾਨਾ ਗਿਆ ਸੀ ਉੱਥੇ ਦਿੱਲੀ, ਕੀ ਬਣਿਆ, ਤੇ ਉਹਨਾਂ ਵਾਸਤੇ ਆ ਮੈਂ ਕੁਝ ਤੁਹਾਨੂੰ ਗੱਲਾਂ ਜਿਹੜਾ ਉਹ ਦੱਸ ਦਿੰਦਾ। ਉਸ ਤੋਂ ਬਾਅਦ ਤੁਸੀਂ ਜਾਣੋ, ਤੁਹਾਡਾ ਕੰਮ ਜਾਣੇ। ਅਗਰ ਮੰਗਾਂ ਤੁਹਾਡੀਆਂ ਤੇ ਲੜਨਾ ਵੀ ਤੁਸੀਂ ਹੈ। ਤੁਸੀਂ ਸੋਚੋਗੇ ਵੀ ਕੋਈ ਮੰਗਵੇਂ ਆਣ ਕੇ ਲੜਾਈਆਂ ਦੂਸਰੇ ਲੜਨ ਤੇ ਫਾਇਦੇ ਤੁਹਾਨੂੰ ਮਿਲਣ। ਤੇ ਨਾਲ ਦੀ ਨਾਲ ਮੈਂ ਤੁਹਾਨੂੰ ਥੋੜ੍ਹੀ ਜਿਹੀਆਂ ਜਿਹੜੀਆਂ ਵਾ ਜਾਣਕਾਰੀਆਂ ਦੇ ਦਿਆਂ ਕਿ ਪਿਛਲੇ ਦਿਨੀਂ ਤੁਸੀਂ ਮੀਡੀਆ ਦੇ ਵਿੱਚ ਪੜ੍ਹਿਆ ਹੋਊਗਾ ਕਿ ਜਿਹੜਾ ਉਹ ਕੇਂਦਰ ਸਰਕਾਰ ਜਿਹੜਾ ਪੁਰਾਣੇ ਪੈਨਸ਼ਨਰਾਂ ਨੂੰ ਅੱਠਵੇਂ ਪੇ ਕਮਿਸ਼ਨ ਦਾ ਲਾਭ ਨਹੀਂ ਦਿੱਤਾ ਜਾਊਗਾ, ਇਹਦੇ ਤੇ ਆਪਣਾ ਗੰਭੀਰ ਸੋਚ ਵਿਚਾਰ ਕਰ ਰਹੀ ਆ। ਨੰਬਰ 2 ਤੇ ਜਿਹੜਾ ਸਾਨੂੰ ਮਹਿੰਗਾਈ ਭੱਤਾ ਦਿੱਤਾ ਜਾਂਦਾ ਹੈ, ਡੀਏ, ਉਹਨੂੰ ਬੰਦ ਕਰਨ ਬਾਰੇ ਵੀ ਜਿਹੜਾ ਵਾ ਉਹ ਕੇਂਦਰ ਸਰਕਾਰ ਗੰਭੀਰ ਆ ਤੇ ਉਹਦੇ ਉੱਤੇ ਵਿਚਾਰਾਂ ਕਰ ਰਹੀ ਹੈ। ਤੇ ਪਿਛਲੇ ਦਿਨੀਂ ਸਾਡਾ ਇੱਥੇ ਵਿਚਾਰ ਵਟਾਂਦਰਾ ਹੋਇਆ ਕੁਝ ਵੀਰਾਂ ਦੇ ਨਾਲ, ਤੇ ਉਹ ਕਹਿੰਦੇ ਕਿ ਸਰਕਾਰ ਜਿਹੜਾ ਵਾ ਉਹ ਨਾ ਅੱਠਵੇਂ ਪੇ ਕਮਿਸ਼ਨ ਦਾ ਫਾਇਦਾ ਰੋਕ ਸਕਦੀ ਆ, ਨਾ ਡੀਏ ਰੋਕ ਸਕਦੀ ਆ। ਤੇ ਮੈਂ ਭਰਾਵੋ ਤੁਹਾਨੂੰ ਜਿਹੜੀਆਂ ਗਰਾਊਂਡ ਦੀਆਂ ਹਕੀਕਤਾਂ ਉਹਨਾਂ ਬਾਰੇ ਦੱਸਾਂ। ਸਭ ਤੋਂ ਪਹਿਲਾਂ ਕਿ ਤੁਸੀਂ ਸਾਰਿਆਂ ਨੇ ਸੁਣਿਆ, ਸਾਰੇ ਜਿਹੜੇ ਆ ਉਹ ਇਹ ਗੱਲ ਦੇ ਉੱਤੇ ਬੋਲਦੇ ਰਹੇ ਆ ਕਿ ਫੌਜ ਦੀ ਜਿਹੜੀ ਆ ਸਾਰੇ ਮਹਿਕਮਿਆਂ ਦੀ ਪੈਨਸ਼ਨ ਬੰਦ ਕੀਤੀ ਜਾ ਸਕਦੀ ਆ, ਲੇਕਿਨ ਫੌਜ ਨਹੀਂ ਟੁੱਟ ਸਕਦੀ, ਫੌਜ ਦੀ ਪੈਨਸ਼ਨ ਬੰਦ ਨਹੀਂ ਕੀਤੀ ਜਾ ਸਕਦੀ। ਔਰ ਇਸ ਸਰਕਾਰ ਨੇ ਅਗਨੀਵੀਰ ਸਕੀਮ ਲਿਆ ਕੇ ਉਹ ਬੰਦ ਕਰਕੇ ਤੁਹਾਨੂੰ ਦਿਖਾਤਾ ਕਿ ਜਿਹੜੀ ਆ ਉਹ ਫੌਜ ਦੀ ਪੈਨਸ਼ਨ ਵੀ ਬੰਦ ਹੋ ਗਈ, ਨੰਬਰ 1। ਨੰਬਰ 2 ਤੇ ਜਿਹੜੇ ਅੱਜ ਅਗਨੀਵੀਰ ਸ਼ਹੀਦ ਹੋਏ ਆ ਦੁਸ਼ਮਣ ਨਾਲ ਲੜਦੇ ਹੋਏ ਬਾਰਡਰਾਂ ਦੇ ਉੱਤੇ, ਉਹਨਾਂ ਨੂੰ ਸ਼ਹੀਦ ਦਾ ਦਰਜਾ ਨਹੀਂ ਦਿੱਤਾ। ਉਹਨਾਂ ਨੂੰ ਸ਼ਹੀਦ ਦਾ ਦਰਜਾ ਨਹੀਂ ਦਿੱਤਾ ਜਿਹੜਾ ਦੇਸ਼ ਵਾਸਤੇ ਲੜਦੇ ਹੋਏ ਬਾਰਡਰਾਂ ਤੇ ਦੁਸ਼ਮਣ ਦੀ ਗੋਲੀ ਨਾਲ ਸ਼ਹੀਦ ਹੋ ਗਏ ਆ। ਤੇ ਤੁਸੀਂ ਆਪੇ ਸੋਚੋ ਕਿ ਇੱਕ ਬੰਨੇ ਉਹੀ ਕੇਂਦਰ ਸਰਕਾਰ ਢੰਡੋਰਾ ਪਿੱਟ ਰਹੀ ਆ ਕਿ ਫੌਜ ਦੀ ਬੜੀ ਇੱਜ਼ਤ ਕਰਦੇ ਆ, ਬੜੇ ਫੌਜ ਦੇ ਗੁਣਗਾਨ ਕਰ ਰਹੇ ਆ, ਤੇ ਦੂਸਰੇ ਬੰਨੇ ਸ਼ਹੀਦੀ ਦਾ ਦਰਜਾ ਵੀ ਖੋਹ ਲਿਆ। ਨੰਬਰ 3 ਤੇ ਜਦੋਂ ਅਸੀਂ ਧਰਨਾ ਲਾਇਆ ਸੀ ਜੰਤਰ ਮੰਤਰ ਤੇ, ਤੇ 2015 ਦੇ ਵਿੱਚ ਜਦੋਂ ਇੱਕ ਰੈਂਕ ਇੱਕ ਪੈਨਸ਼ਨ ਦਾ ਮੁੱਦਾ ਚੱਲਿਆ ਸੀ, ਤੇ ਉਸ ਟਾਈਮ ਤੇ ਜਦੋਂ ਨੋਟੀਫਿਕੇਸ਼ਨ ਹੋ ਗਿਆ ਇੱਕ ਰੈਂਕ ਇੱਕ ਪੈਨਸ਼ਨ ਦਾ, ਤਾਂ ਉਹਦੇ ਵਿੱਚ ਇੱਕ ਪੁਆਇੰਟ ਇਹ ਵੀ ਸੀ ਕਿ ਜਿਹੜੇ ਵਲੰਟੀਅਰ ਰਿਟਾਇਰਮੈਂਟ ਹੈ, ਪ੍ਰੀਮੈਚਰ ਰਿਟਾਇਰਮੈਂਟ ਹੈ, ਉਹਨਾਂ ਨੂੰ ਇੱਕ ਰੈਂਕ ਇੱਕ ਪੈਨਸ਼ਨ ਦਾ ਲਾਭ ਨਹੀਂ ਦਿੱਤਾ ਜਾਊਗਾ। ਉਸ ਸਮੇਂ ਜਿਹੜੀ ਆ ਉਹ ਸਾਡੀ 11 ਦਿਨ ਉਸ ਟਾਈਮ ਤੇ ਭੁੱਖ ਹੜਤਾਲ ਹੋ ਗਈ ਸੀ। 11 ਦਿਨ ਜਿਹੜੀ ਆ ਉਹ ਭੁੱਖ ਹੜਤਾਲ ਤੇ ਸਾਨੂੰ ਬੈਠਿਆਂ ਨੂੰ ਹੋ ਗਏ। ਅਸੀਂ ਜਿਹੜਾ ਵਾ ਉਸ ਟਾਈਮ ਦੇ ਉੱਤੇ ਜਿਹੜਾ ਭੁੱਖ ਹੜਤਾਲ ਤੋੜਨ ਤੋਂ ਇਨਕਾਰ ਕਰਤਾ। ਸਰਕਾਰੀ ਨੁਮਾਇੰਦੇ ਆਏ ਕਿ ਹੁਣ ਤੁਹਾਡੀ ਇੱਕ ਰੈਂਕ ਇੱਕ ਪੈਨਸ਼ਨ ਲਾਗੂ ਹੋ ਗਈ ਆ ਤੇ ਤੁਸੀਂ ਭੁੱਖ ਹੜਤਾਲ ਤੋੜੋ। ਅਸੀਂ ਇਨਕਾਰ ਕਰਤਾ ਕਿ ਜਿੰਨਾ ਚਿਰ ਤੱਕ ਵਲੰਟੀਅਰ ਨੂੰ, ਪ੍ਰੀਮੈਚਰ ਵਾਲਿਆਂ ਨੂੰ OROP ਦਾ ਲਾਭ ਨਹੀਂ ਦਿੱਤਾ ਜਾਂਦਾ, ਤਦ ਤੱਕ ਅਸੀਂ ਆਪਣੀ ਭੁੱਖ ਹੜਤਾਲ ਜਾਰੀ ਰੱਖਾਂਗੇ। ਉਸ ਤੋਂ ਬਾਅਦ ਤੀਸਰੇ ਦਿਨ ਜਿਹੜਾ ਉਹ ਰਵਾੜੀ ਦੇ ਵਿੱਚ ਹਰਿਆਣੇ 'ਚ ਰੈਲੀ ਕਰਕੇ ਸਾਡੇ ਮੌਜੂਦਾ ਪ੍ਰਧਾਨ ਮੰਤਰੀ ਜੀ ਜਿਹੜਾ ਵਾ ਉਹ ਰੈਲੀ ਦੇ ਵਿੱਚ ਐਲਾਨ ਕਰਦੇ ਆ ਕਿ ਇੱਕ ਰੈਂਕ ਇੱਕ ਪੈਨਸ਼ਨ ਸਾਰਿਆਂ ਨੂੰ ਮਿਲੂਗਾ, ਬਿਨਾਂ ਭੇਦਭਾਵ ਤੋਂ ਮਿਲੂਗਾ, ਚਾਹੇ ਉਹ ਪ੍ਰੀਮੈਚੁਰ ਆਇਆ ਹੈ ਚਾਹੇ ਪੂਰੀ ਕਰਕੇ, ਉਸ ਟਾਈਮ ਤੇ ਮਿਲਿਆ ਵੀ, ਸਾਰਿਆਂ ਨੂੰ ਪਤਾ ਹੈ। ਲੇਕਿਨ ਉਸ ਤੋਂ ਬਾਅਦ ਕੀ ਹੋਇਆ? ਉਸ ਟਾਈਮ ਦੇਤਾ, ਲੇਕਿਨ 2019 ਦੇ ਵਿੱਚ ਆਣ ਕੇ ਜਿਹੜਾ ਉਹਨਾਂ ਨੇ ਪ੍ਰੀਮੈਚੁਰ ਵਾਲਿਆਂ ਦਾ ਲਾਭ ਬੰਦ ਕਰਤਾ, ਲਾਭ ਬੰਦ ਕਰਤਾ। ਹਾਂ, ਉਸ ਤੋਂ ਬਾਅਦ ਕੀ, 2015 ਦੇ ਵਿੱਚ ਪ੍ਰੀਮੈਚੁਰ ਵਾਲਿਆਂ ਨੂੰ ਇੱਕ ਰੈਂਕ ਇੱਕ ਪੈਨਸ਼ਨ ਦਾ ਲਾਭ ਦਿੱਤਾ ਵੀ ਗਿਆ ਸੀ, ਸਾਰਿਆਂ ਨੂੰ ਪਤਾ ਹੈ। ਲੇਕਿਨ 2019 ਦੇ ਵਿੱਚ ਜਿਹੜਾ ਵਾ ਇੱਕ ਰੈਂਕ ਇੱਕ ਪੈਨਸ਼ਨ ਦਾ ਲਾਭ ਜਿਹੜਾ ਵਾ ਉਹ 14 ਤੋਂ ਬਾਅਦ ਜਿਹੜੇ ਪੈਨਸ਼ਨ ਆਏ ਆ ਉਹਨਾਂ ਦਾ ਬੰਦ ਕਰ ਦਿੱਤਾ ਗਿਆ। ਜਿਹੜੇ 14 ਤੋਂ ਪਹਿਲਾਂ ਆਏ ਸੀ ਉਹਨਾਂ ਨੂੰ ਇੱਕ ਰੈਂਕ ਇੱਕ ਪੈਨਸ਼ਨ ਦਾ ਲਾਭ ਅੱਜ ਵੀ ਮਿਲ ਰਿਹਾ। ਉਹ ਉਹਨਾਂ ਨੇ ਵਿੱਚ ਉਹ ਪਾ ਕੇ ਨੋਟੀਫਿਕੇਸ਼ਨ ਕਰਤਾ ਕਿ ਜਿਹੜੇ ਪਹਿਲਾਂ ਆਏ ਆ ਉਹਨਾਂ ਨੂੰ ਮਿਲੂਗਾ, ਜਿਹੜਾ ਉਸ ਤੋਂ ਬਾਅਦ ਆਏ ਆ ਉਹਨਾਂ ਨੂੰ ਨਹੀਂ ਮਿਲੂਗਾ ਇੱਕ ਰੈਂਕ ਇੱਕ ਪੈਨਸ਼ਨ ਦਾ ਲਾਭ। ਉਹਦੇ ਵਿੱਚ ਹੋਇਆ ਕੀ? ਸਭ ਤੋਂ ਵੱਡੀ ਤਰਾਸਦੀ ਇਹ ਆ, ਅਸੀਂ ਲੋਕ ਜਿਹੜਾ ਵਾ ਹੱਕਾਂ ਲਈ, ਸਾਂਝੇ ਕੰਮ ਲਈ ਤੇ ਅਸੀਂ ਘਰ ਦੇ ਗੇਟ ਤੱਕ ਆਉਣ ਨੂੰ ਤਿਆਰ ਨਹੀਂ, ਅਸੀਂ 5 ਰੁਪਈਏ ਜਿਹੜਾ ਉਹ ਖਰਚਾ ਕਰਨ ਨੂੰ ਤਿਆਰ ਨਹੀਂ, ਤੇ ਲੜਾਈ ਕਿੱਥੋਂ ਲੜਨੀ ਸੀ? ਕੀ ਹੋਇਆ? 14 ਵਾਲੇ ਚੁੱਪ ਕਰਕੇ ਕਿ ਯਾਰ ਸਾਨੂੰ ਤੇ ਮਿਲ ਹੀ ਗਿਆ। ਜਿਹੜੇ 14 ਤੋਂ ਬਾਅਦ ਆਏ ਸੀ 19 ਤੱਕ, ਉਹ ਕਿੰਨੇ ਕੁ ਬੰਦੇ ਸੀ? ਨਾ ਉਹਨਾਂ ਦੀ ਹਿੰਮਤ ਪਈ, ਨਾ ਉਹ ਕਰ ਸਕੇ, ਤੇ ਜਿਹੜਾ ਵਾ ਉਹ ਕਾਨੂੰਨ ਪੱਕਾ ਹੋ ਗਿਆ, ਕੋਈ ਸੰਘਰਸ਼ ਨਹੀਂ ਹੋਇਆ, ਚੁੱਪ ਚਪੀਤੇ ਲਾਗੂ ਹੋ ਗਿਆ ਤੇ ਕੰਮ ਨਿਬੜ ਗਿਆ। ਸਰਕਾਰਾਂ ਨੇ ਜਦੋਂ ਕਰਨਾ ਹੁੰਦਾ ਹੈ, ਪਹਿਲਾਂ ਇੱਕ ਵਾਰੀ ਉਹ ਸ਼ਗੂਫਾ ਬਣਾਉਂਦੇ ਆ। ਜਿਸ ਤਰ੍ਹਾਂ ਜਦੋਂ ਕੋਈ ਜਿਹੜਾ ਉਹ ਸਖਤ ਟੀਕਾ ਲਾਉਣਾ ਹੋਵੇ ਨਾ, ਸਰੀਰ ਤੇ ਸਖਤ ਟੀਕਾ ਲਾਉਣਾ ਹੋਵੇ, ਤੇ ਪਹਿਲਾਂ ਥੋੜ੍ਹਾ ਜਿਹਾ ਲਾ ਕੇ ਉਹਦਾ ਟਰਾਇਲ ਕਰਦੇ ਆ ਕਿ ਕਿਤੇ ਬੰਦੇ ਨੂੰ ਚੱਕਰ ਚੁੱਕਰ ਤਾਂ ਨਹੀਂ ਆਉਂਦੇ, ਕੋਈ ਇਹਨੂੰ ਇਨਫੈਕਸ਼ਨ ਤਾਂ ਨਹੀਂ ਹੁੰਦੀ। ਸਰਕਾਰ ਨੇ ਜਿਹੜਾ ਸੀ ਉਹ 14 ਦੇ ਵਿੱਚ, ਜਦੋਂ 15 ਦੇ ਵਿੱਚ ਉਹ ROP ਲਾਗੂ ਕੀਤੀ ਸੀ, ਉਦੋਂ ਉਹਨਾਂ ਥੋੜ੍ਹਾ ਜਿਹਾ ਇੰਜੈਕਸ਼ਨ ਲਾ ਕੇ ਵੇਖ ਲਿਆ ਵੀ ਐਡਾ ਵੱਡਾ ਵਿਰੋਧ ਨਹੀਂ, ਤੇ ਜਦੋਂ ਆਪਾਂ ਦੂਸਰੀ ਵਾਰ ਇਹਦਾ ਬਾਅਦ ਵਾਲਿਆਂ ਦਾ ਬੰਦ ਕਰਤਾ, ਇਹ ਆਪਸ ਵਿੱਚ ਪਾਟ ਗਏ, ਉਹ ਥੋੜ੍ਹੀ ਜਿਹੀ ਗਿਣਤੀ ਰਹਿ ਜਾਣੀ ਹੈ। ਆਪਸ ਵਿੱਚ ਜਦੋਂ ਪਾਟ ਗਏ ਆ ਤੇ ਕੋਈ ਐਡਾ ਵੱਡਾ ਪ੍ਰਦਰਸ਼ਨ ਨਹੀਂ ਹੋਣਾ, ਕੋਈ ਜਿਹੜਾ ਸਰਕਾਰ ਤੇ ਦਬਾਅ ਨਹੀਂ ਬਣਨਾ, ਤੇ ਚੁੱਪ ਚਪੀਤੇ ਲਾਗੂ ਹੋ ਜਾਣਾ। ਔਰ ਜਿਹੜੀ ਉਹ ਕੇਂਦਰ ਸਰਕਾਰ ਉਹਦੇ ਵਿੱਚ ਕਾਮਯਾਬ ਰਹੀ ਹੈ।
ਤੇ ਸਰਕਾਰ ਜਿਹੜੀ ਆ, ਜਿਹੜਾ ਇਹ ਕਹਿੰਦੇ ਆ ਵੀ ਸਰਕਾਰ ਕੁਝ ਨਹੀਂ ਕਰ ਸਕਦੀ, ਅੱਠਵੇਂ ਪੇ ਕਮਿਸ਼ਨ ਦਾ ਲਾਭ ਨਹੀਂ ਬੰਦ ਕਰ ਸਕਦੀ ਤੇ ਮਹਿੰਗਾਈ ਭੱਤਾ ਬੰਦ ਨਹੀਂ ਕਰ ਸਕਦੀ, ਉਹਨਾਂ ਵਾਸਤੇ ਸਾਰੀਆਂ ਗੱਲਾਂ ਸਬਕ ਆ ਕਿ ਜਦੋਂ ਸਰਕਾਰ ਕਰਨ ਤੇ ਆਵੇ ਤੇ ਉਹ ਕੁਝ ਵੀ ਕਰ ਸਕਦੀ ਹੈ। ਠੀਕ ਹੈ। ਉਸ ਤੋਂ ਬਾਅਦ ਹੁਣ ਸਰਕਾਰ ਦਾ ਜਿਹੜਾ ਵਾ, ਇੱਕ ਤੇ ਅੱਠਵਾਂ ਪੇ ਕਮਿਸ਼ਨ ਦਾ ਲਾਭ ਨਾ ਦੇਣ ਦਾ ਵਿਚਾਰ ਹੈ, ਮਹਿੰਗਾਈ ਭੱਤਾ ਬੰਦ ਕਰਨ ਦਾ ਵਿਚਾਰ ਹੈ। ਜਿਹੜਾ ਤੁਸੀਂ ECHS ਦੇ ਥਰੂ ਇਲਾਜ ਕਰਵਾ ਰਹੇ ਜੇ, ਉਹਦੇ ਵਿੱਚ ਨੈਕਸਟ ਸਰਕਾਰ ਦਾ ਉਹ ਵੀ ਪ੍ਰਪੋਜ਼ਲ ਹੈ ਕਿ ਅੱਧਾ ਪੈਸਾ ਸਰਕਾਰ ਦਊਗੀ, ਅੱਧਾ ਜਿਹੜਾ ਉਹ ਤੁਸੀਂ ਆਪ ਪੇਡ ਕਰੋਗੇ। ਉਸ ਤੋਂ ਬਾਅਦ ਬੈਂਕਾਂ ਦੇ ਵਿੱਚ ਵਿਆਜ ਦੀ ਦਰ ਵੀ ਜਿਹੜੀ ਆ, ਉਹ ਦੂਸਰਾ ਜਿਹੜਾ ਸਿਵਲ ਵਿਆਜ ਆ, ਉਹਦੇ ਬਰਾਬਰ ਹੈ। ਔਰ ਦੂਸਰੀ ਗੱਲ ਇਹ ਕਿ ਜਿਹੜਾ ਪਹਿਲਾਂ ਕੀ ਹੁੰਦਾ ਹੈ ਕਿ ਜਦੋਂ ਤੁਸੀਂ ਲੋਨ ਲੈਂਦੇ ਸੀ ਤੇ ਜਿੰਨੀ ਰਕਮ ਘਟ ਜਾਂਦੀ ਹੈ, ਉਹ ਰਕਮ ਦੇ ਉੱਤੇ, ਘਟੀ ਰਕਮ ਦੇ ਉੱਤੇ ਵਿਆਜ ਪੈਂਦਾ ਹੁੰਦਾ ਸੀ। ਉਹ ਵੀ ਜਿਹੜਾ ਉਹ ਬੈਂਕਾਂ ਨੇ, ਜਿਹੜਾ ਬੈਂਕ ਮੈਨੇਜਰ ਉਹ ਕਹਿਣ ਲੱਗ ਗਏ ਕਿ ਸਰਕਾਰ ਨੇ ਜਿਹੜਾ ਵਾ ਉਹ ਪ੍ਰਪੋਜ਼ਲ ਹੈ ਵੀ, ਪ੍ਰਪੋਜ਼ਲ ਨਹੀਂ, ਸੌਰੀ, ਲਾਗੂ ਹੈ SBI ਵਿੱਚ ਵਗੈਰਾ 'ਚ ਕਿ ਅਗਰ ਕੋਈ ਬੰਦਾ ਜਿਹੜਾ ਵਾ ਪਹਿਲਾਂ ਪੈਸੇ ਜਮ੍ਹਾਂ ਕਰਾਉਂਦਾ ਹੈ ਤੇ ਉਹ ਪੈਨਲਟੀ ਲੱਗੂਗੀ ਤੇ ਜਿਹੜਾ ਵਾ ਵਿਆਜ ਦੀ ਦਰ ਉਹੀ ਰਹੂਗੀ। ਵਿਆਜ ਜਿਹੜਾ ਵਾ ਪੂਰੀ ਰਕਮ ਨੂੰ ਹੀ ਲੱਗੇਗਾ, ਨਾ ਕਿ ਘਟੀ ਰਕਮ ਨੂੰ। ਇਹ ਜਿਹੜਾ ਵਾ ਇਹ ਬੈਂਕ ਦੇ ਦੁਆਰਾ, ਬੈਂਕ ਮੈਨੇਜਰ ਦੁਆਰਾ ਇਹ ਜਾਣਕਾਰੀ ਦੇਣ ਤੋਂ ਬਾਅਦ ਹੈ ਕਿ ਪਹਿਲਾਂ ਤੁਸੀਂ ਕਿਸੇ ਨੇ ਲੋਨ ਲਿਆ ਹੋਊਗਾ ਤੇ ਮੈਂ ਤੁਹਾਨੂੰ ਇੱਥੇ ਇਹ ਵੀ ਗੱਲ ਸਮਝਾ ਦਿਆਂ ਕਿ ਪਹਿਲਾਂ ਸਿਰਫ ਕਾਗਜ਼ਾਂ ਦੇ ਉੱਤੇ ਸਾਈਨ ਕਰਾਉਂਦੇ ਹੁੰਦੇ ਸੀ। ਹੁਣ ਅੱਜ ਕੱਲ੍ਹ ਕਿਸੇ ਨੇ SBI ਦਾ ਲੋਨ ਲਿਆ ਤੇ ਤੁਸੀਂ ਦੇਖਿਓ, ਉਹਦੇ ਉੱਤੇ 5 ਸਾਲ ਦਾ ਤੁਹਾਨੂੰ ਲੋਨ ਦੇ ਰਿਹਾ ਤੇ 5 ਸਾਲ ਦੀਆਂ ਉਹਨਾਂ ਨੇ ਕਿਸ਼ਤਾਂ ਬਣਾ ਕੇ ਵਿਆਜ ਦੀਆਂ ਉਤਲੇ ਬੰਨੇ ਸਾਰਾ ਕੁਝ ਲਿਖਿਆ ਹੁੰਦਾ ਹੈ। ਤੇ ਉਹਦਾ ਲਿਖਣ ਦਾ ਮਤਲਬ ਇਹੀ ਹੈ ਕਿ ਵਿਆਜ ਉਸੇ ਦਰ ਨਾਲ, ਉਸੇ ਹਿਸਾਬ ਨਾਲ ਹੀ ਲੱਗੇਗਾ ਜਿੰਨਾ ਉਸ ਦਿਨ ਬਣਾ ਦਿੱਤਾ ਗਿਆ। ਹਾਂ, ਵਿਆਜ ਦਰ ਵੱਧ ਜਾਂਦੀ ਹੈ ਤੇ ਵੱਧ ਜ਼ਰੂਰ ਜਾਊਗਾ, ਲੇਕਿਨ ਘਟ ਜਾਂਦੀ ਤੇ ਘਟੇਗਾ ਨਹੀਂ। ਪੂਰੀ ਤਿਆਰੀ ਹੈ ਸਰਕਾਰ ਦੀ ਤੁਹਾਡੀ ਮੰਜੀ ਠੋਕਣ ਦੀ, ਤੇ ਲਗਾਤਾਰ ਠੋਕ ਰਹੀ ਆ। ਤੇ ਤੁਹਾਨੂੰ ਨਾ ਆਪਾਂ ਨੂੰ ਪਹਿਲਾਂ ਅਕਲ ਆਈ ਆ, ਨਾ ਆਪਾਂ ਨੂੰ ਗਾਂਹ ਆਉਣੀ ਆ। ਪੂਰੇ ਆਪਾਂ ਪੰਜਾਬ ਦੀ ਗੱਲ ਕਰੀਏ, ਮੈਂ ਪੰਜਾਬੀ 'ਚ ਬਣਾ ਰਿਹਾ, ਤਾਂ ਪੰਜਾਬ ਦੀ ਗੱਲ ਕਰੀਏ ਤੇ ਪੰਜਾਬ ਦੇ ਵਿੱਚ ਜਿਹੜੀਆਂ ਜਵਾਨਾਂ ਦੀਆਂ ਯੂਨੀਅਨਾਂ, ਫੌਜੀ ਜਵਾਨਾਂ ਦੀਆਂ ਯੂਨੀਅਨਾਂ ਰਜਿਸਟਰਡ ਹੈ, ਉਹ 1000 ਯੂਨੀਅਨ ਰਜਿਸਟਰਡ ਹੈ। 1000 ਯੂਨੀਅਨ ਸਾਬਕਾ ਫੌਜੀਆਂ ਦੀ ਰਜਿਸਟਰਡ ਯੂਨੀਅਨਾਂ ਜਿਹੜੀਆਂ ਪੰਜਾਬ ਦੇ ਵਿੱਚ ਹੈ।
ਔਰ ਮੈਂ ਥੋੜ੍ਹਾ ਚਿਰ ਪਹਿਲਾਂ RTI ਰਾਹੀਂ ਜਾਣਕਾਰੀ ਮੰਗੀ ਸੀ ਭਾਰਤ ਸਰਕਾਰ ਤੋਂ, ਤੇ ਜਿਹੜੀ ਸੂਚਨਾ ਮੈਨੂੰ ਉਪਲਬਧ ਹੋਈ ਆ, ਹੈਰਾਨੀ ਵਾਲੀ ਗੱਲ ਆ, 1000 ਯੂਨੀਅਨ ਪੰਜਾਬ ਦੇ ਵਿੱਚ ਹੈਗੀਆਂ ਵਾ ਸਾਬਕਾ ਫੌਜੀਆਂ ਦੀ, ਤੇ ਟੋਟਲ ਸੱਤ ਯੂਨੀਅਨ, ਪੂਰੇ ਭਾਰਤ ਦੀਆਂ ਸੱਤ ਯੂਨੀਅਨਾਂ ਨੇ ਭਾਰਤ ਸਰਕਾਰ ਨੂੰ ਮੰਗ ਪੱਤਰ ਦਿੱਤਾ ਜਵਾਨਾਂ ਦੇ ਹੱਕ ਦੇ ਵਿੱਚ, ਫੌਜੀਆਂ ਦੇ ਹੱਕ ਦੇ ਵਿੱਚ, ਜਵਾਨਾਂ ਦੀਆਂ ਮੰਗਾਂ ਨੂੰ ਲੈ ਕੇ। ਤੇ ਬਾਕੀ ਯੂਨੀਅਨਾਂ ਨੇ ਅੱਜ ਤੱਕ ਧਰਨਾ ਪ੍ਰਦਰਸ਼ਨ, ਰੋਸ ਪ੍ਰਦਰਸ਼ਨ, ਸੰਸਦ ਘਿਰਾਓ, ਰੇਲ ਗੱਡੀ ਰੋਕੋ, ਸੜਕ ਜਾਮ ਵਗੈਰਾ ਵਗੈਰਾ, ਤਾਂ ਇਹ ਤਾਂ ਗੱਲ ਹੀ ਦੂਰ ਦੀ ਹੈ, ਇੱਕ ਮੰਗ ਪੱਤਰ ਤੱਕ ਨਹੀਂ ਅੱਜ ਤੱਕ ਦੇ ਸਕੇ। ਔਰ ਜੇ ਆਪਾਂ ਦੇਸ਼ ਦੀ ਗੱਲ ਕਰੀਏ, ਪੂਰੇ ਦੇਸ਼ ਦੇ ਵਿੱਚ ਜੇ 28 ਸਟੇਟਾਂ ਹੈ ਤੇ ਆਪਾਂ ਮੰਨ ਲੈਂਦੇ ਹਾਂ ਪੰਜਾਬ ਦੇ ਵਿੱਚ 1000 ਯੂਨੀਅਨ ਹੈ ਤੇ ਦੂਸਰੀਆਂ ਸਟੇਟਾਂ 'ਚ ਆਪਾਂ 500 ਲਾ ਲੈਂਦੇ ਹਾਂ। 28 ਸਟੇਟਾਂ ਦੇ ਵਿੱਚ 14,000 ਉਹ ਤੇ 1000 ਆਪਣੀ ਪੰਜਾਬ ਦੀਆਂ ਹੋ ਗਈਆਂ। 15,000 ਯੂਨੀਅਨ ਦੇ ਵਿੱਚੋਂ ਸਿਰਫ ਸੱਤ ਯੂਨੀਅਨ ਨੇ ਜਿਹੜਾ ਉਹ ਸਰਕਾਰ ਤੱਕ ਆਪਣੀਆਂ ਮੰਗਾਂ ਰੱਖੀਆਂ, ਬਾਕੀ ਸਾਰੀਆਂ ਜਿਹੜੀਆਂ ਸਿਰਫ ਆਪਣੇ ਨਾਂ ਅੱਗੇ ਪ੍ਰਧਾਨ ਲਾਉਣ ਵਾਸਤੇ ਯੂਨੀਅਨ ਬਣੀਆਂ ਨੇ, ਜਿਹੜੀਆਂ ਧਰਨੇ ਪ੍ਰਦਰਸ਼ਨ ਦਾ ਨਾਂ ਨਹੀਂ ਲੈਂਦੀਆਂ। ਸਿਰਫ ਪ੍ਰਧਾਨ ਜੀ ਅਖਵਾਉਣਾ ਹੁੰਦਾ ਹੈ ਆਪਾਂ, ਬਾਕੀ ਹੋਰ ਕੁਝ ਨਹੀਂ। ਜਾਂ ਫਿਰ ਕੋਈ SP, SSP, SHO ਆਵੇ ਤੇ ਉਹਨਾਂ ਨੂੰ, ਜਦੋਂ ਨਵਾਂ ਆਉਂਦਾ ਹੈ, ਉਹਨਾਂ ਨੂੰ ਜਾ ਕੇ ਆਪਾਂ ਕੋਈ ਸਨਮਾਨ ਚਿੰਨ੍ਹ ਦੇ ਕੇ ਤੇ ਉਹਨਾਂ ਨੂੰ ਉਹਨਾਂ ਦਾ ਸਵਾਗਤ ਕਰਨਾ ਹੁੰਦਾ, ਉਹਨਾਂ ਦਾ ਸਨਮਾਨ ਕਰਨਾ ਹੁੰਦਾ ਹੈ। ਤੇ ਬਸ ਮਤਲਬ ਇਹੋ ਜਿਹੀਆਂ ਚਮਚਾਗਿਰੀ ਤੋਂ ਇਲਾਵਾ ਹੋਰ ਕੋਈ ਐਕਟੀਵਿਟੀ ਨਹੀਂ ਕਰਦੀਆਂ ਉਹ ਯੂਨੀਅਨ। ਸਾਨੂੰ ਸਾਬਕਾ ਸੈਨਿਕ ਸੰਘਰਸ਼ ਕਮੇਟੀ ਨੂੰ 16 ਸਾਲ ਹੋ ਗਏ ਕੰਮ ਕਰਦਿਆਂ ਨੂੰ। ਪਤਾ ਨਹੀਂ ਕਿੰਨਾ ਧਰਨਾ ਪ੍ਰਦਰਸ਼ਨ ਕੀਤਾ, ਕਿੰਨਾ ਕੁਝ ਕੀਤਾ। ਇੱਕ ਯੂਨੀਅਨ ਸਾਡੀ ਤੇ ਬਾਕੀ ਟੋਟਲ ਛੇ ਯੂਨੀਅਨ ਹੋਰ ਹੈ ਜਿਹੜੀਆਂ ਇੰਡੀਆ ਦੇ ਵਿੱਚ ਜਿਨ੍ਹਾਂ ਨੇ ਮੰਗ ਪੱਤਰ ਦਿੱਤੇ ਹੈ, ਬਾਕੀ ਸਾਰੀਆਂ ਘਾਹ ਚਰਨ ਵਾਸਤੇ। ਨਾਲ ਹੀ ਮੈਂ ਤੁਹਾਨੂੰ ਇੱਕ ਸੱਚ ਹੋਰ ਵੀ ਗੱਲ ਦੱਸ ਦਿਆਂ ਕਿ ਸਾਡੇ ਨਾਲ ਇੱਥੇ ਪੰਜਾਬ ਦੇ ਵਿੱਚ ਅੱਠ ਯੂਨੀਅਨ ਜਿਹੜੀਆਂ ਵਾ, ਉਹ ਸਾਡੇ ਨਾਲ ਐਫੀਲੀਏਟ ਆ, ਸਾਡੇ ਨਾਲ ਉਹ ਜੁੜੀਆਂ ਹੋਈਆਂ ਵਾ। ਉਹ ਸਾਨੂੰ ਹਰੇਕ ਜਗ੍ਹਾ ਤੇ ਸਮਰਥਨ ਦਿੰਦੀਆਂ ਕਿਸੇ ਵੀ ਧਰਨਾ ਪ੍ਰਦਰਸ਼ਨ ਦੇ ਵਿੱਚ। ਮੈਂ ਇਹ ਮੰਨਦਾ ਕਿ ਸਾਡੇ ਨਾਲੋਂ ਵੀ ਜ਼ਿਆਦਾ ਸਹਿਯੋਗ ਉਹਨਾਂ ਵੀਰਾਂ ਦਾ ਹੁੰਦਾ।
ਹੁਣ ਇੱਥੇ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸ ਦਿਆਂ ਕਿ 16 ਸਾਲ ਸਾਨੂੰ ਸੰਘਰਸ਼ ਕਰਦਿਆਂ ਹੋ ਗਿਆ। ਸਾਡੇ ਵੀ ਬੱਚੇ ਆ, ਸਾਡਾ ਆਪਣਾ ਵੀ ਘਰ ਹੈ, ਸਾਡੀਆਂ ਆਪਣੀਆਂ ਘਰ ਦੀਆਂ ਮੁਸ਼ਕਲਾਂ ਵੀ। ਕਿਤੇ ਅਸੀਂ ਜੋਗੀ ਤਾਂ ਹੈ ਨਹੀਂ ਵੀ ਕੰਨਾਂ 'ਚ ਮੁੰਦਰਾਂ ਪਾਈਆਂ ਕਿ ਸਾਨੂੰ ਕੋਈ ਕੰਮ ਨਹੀਂ, ਸਾਡਾ ਕੋਈ ਘਰ ਬਾਰ ਨਹੀਂ ਹੈ। ਅਸੀਂ ਵੀ ਕਿੰਨਾ ਚਿਰ ਜਿਹੜਾ ਸੰਘਰਸ਼ ਕਰ ਸਕਾਂਗੇ? ਉਹ ਜਿਹੜੇ ਤੁਸੀਂ ਲੋਕ ਘਰਾਂ ਤੋਂ ਨਿਕਲਣ ਨੂੰ ਤਿਆਰ ਨਹੀਂ, ਉਹਨਾਂ ਵੱਲੇ ਵੇਖ ਕੇ ਸਾਡਾ ਵੀ ਦਿਲ ਟੁੱਟ ਚੁੱਕਾ ਤੇ ਅਸੀਂ ਵੀ ਜਿਹੜਾ ਵਾ ਉਹ ਹੁਣ ਜਿਹੜਾ ਵਾ ਉਹ ਅੱਗੇ ਜ਼ਿਆਦਾ ਸੰਘਰਸ਼ ਕਰਨ ਵਾਸਤੇ ਸਾਡਾ ਵੀ ਦਿਲ ਨਹੀਂ ਮੰਨਦਾ। ਮਦਦ ਉਹਦੀ ਕੀਤੀ ਜਾਂਦੀ ਹੈ, ਉਹਨਾਂ ਦੀ ਖਾਤਰ ਲੜਿਆ ਜਾ ਸਕਦਾ ਹੈ ਜਿਹੜੇ ਖੁਦ ਜਾਗਰੂਕ ਹੋਣ, ਜਿਹੜੇ ਖੁਦ ਬੋਲਣਾ ਜਾਣਦੇ ਹੋਣ। ਇੱਥੇ ਮੇਰੇ ਕੋਲ ਤਕਰੀਬਨ ਹਫ਼ਤੇ ਦੇ ਵਿੱਚ ਤਿੰਨ ਜਾਂ ਚਾਰ ਬੰਦੇ ਆਉਂਦੇ ਆ, ਜਿਹੜੇ ਆਣ ਕੇ ਪੁੱਛਦੇ ਆ ਵੀ ਹਰ ਹਫ਼ਤੇ ਕਿ ਕਰੋਨਾ ਦੇ ਵਿੱਚ ਜਿਹੜਾ ਡੀਏ ਰੋਕਿਆ 18 ਮਹੀਨਿਆਂ ਦਾ, ਉਹ ਕਦੋਂ ਦੇ ਰਹੀ ਆ ਸਰਕਾਰ? ਅਜੇ ਤੁਸੀਂ 18 ਮਹੀਨਿਆਂ ਦਾ ਪੁੱਛਣ ਡਏ ਜੇ, ਉਹਨਾਂ ਜਿਹੜੇ ਉਹ ਪੁੱਛਦੇ ਆ ਨਾ, ਉਹਨਾਂ ਦੇ ਵਿੱਚੋਂ ਜਿਹੜੇ ਸਾਡੇ ਨਾਲ ਸੰਘਰਸ਼ ਜਾਂਦੇ ਆ, ਉਹ ਬੰਦਾ ਕੋਈ ਨਹੀਂ ਹੁੰਦਾ। ਉਹ ਸਾਰੇ ਉਹੀ ਬੰਦੇ ਹੁੰਦੇ ਆ ਜਿਹੜੇ ਰਜਾਈ ਐਂ ਘੁੱਟ ਕੇ ਸਿਰ ਦੇ ਉੱਤੋਂ ਦੀ ਲਈ ਹੁੰਦੀ ਆ ਵੀ ਕੋਈ ਮੈਨੂੰ ਕਹਿ ਨਾ ਦਵੇ ਵੀ ਆ ਚੱਲੀਏ ਦਿੱਲੀ। ਉਹੀ ਬੰਦੇ ਆਣ ਕੇ ਪੁੱਛਦੇ ਆ ਵੀ 18% ਡੀਏ ਜਿਹੜਾ ਰੋਕਿਆ ਸਾਡਾ, ਉਹ ਕਦੋਂ ਮਿਲਣੇ? ਤੁਸੀਂ 18% ਦੀ ਗੱਲ ਕਰਦੇ ਹੋ, ਸਰਕਾਰ ਪੂਰਾ ਹੀ ਅਗਾਂਹ ਬੰਦ ਕਰਨ ਨੂੰ ਜਿਹੜਾ ਵਾ ਉਹ ਤਿਆਰੀ ਕਰ ਰਹੀ ਆ। ਤੇ ਜਦੋਂ ਬੰਦ ਹੋ ਗਿਆ ਤੇ ਤੁਹਾਨੂੰ ਪਤਾ ਲੱਗ ਜੂ। ਬਹੁਤ ਸਾਰੇ ਮੇਰੇ ਖਿਆਲ ਆ ਵੀ ਬੰਦਿਆਂ ਦਾ ਇਹ ਸੋਚਣਾ ਵੀ ਇਹ ਜਿਹੜਾ ਵਾ ਲਗਾਤਾਰ ਬੋਲ ਰਹੇ ਆ, ਲਗਾਤਾਰ ਸੰਘਰਸ਼ ਕਰ ਰਹੇ ਆ, ਖੁਣੀ ਇਹ ਘਰਾਂ ਤੋਂ ਭੁੱਖੇ ਮਰਦੇ ਆ ਤੇ ਤਾਂ ਕਰਕੇ ਉਹ ਡਏ ਆ ਇਹੋ ਜਿਹਾ ਸੰਘਰਸ਼ ਕਰਨ। ਭਾਈ ਸਾਹਿਬ ਜੀ, ਭੁੱਖਾ ਕੋਈ ਵੀ ਨਹੀਂ ਮਰਦਾ। ਕਿਸੇ ਨੂੰ ਵੀ ਜੇ ਤੁਹਾਡੇ ਕੰਮ ਚੱਲਦੇ ਆ ਤੇ ਕੰਮ ਜਿਹੜੇ ਸੰਘਰਸ਼ ਕਰਨ ਵਾਲੇ ਉਹਨਾਂ ਦਾ ਵੀ ਚੱਲਦੇ ਆ। ਉਹ ਵੀ ਜਿਵੇਂ ਮਰਜ਼ੀ ਆਪਣਾ ਘਰ ਬਹਿ ਕੇ ਰੋਟੀ ਖਾ ਲੈਣਗੇ, ਉਹ ਕਿਤੇ ਮੰਗ ਕੇ ਨਹੀਂ ਰੋਟੀ ਖਾਂਦੇ। ਜਿੱਦਣ ਡੀਏ ਬੰਦ ਹੋ ਗਿਆ ਨਾ, ਦੇਖੋ ਕਿਵੇਂ ਚੀਕਾਂ ਵੱਜਦੀਆਂ। ਅੱਜ ਤਾਂ ਤੁਸੀਂ ਕਹਿੰਦੇ ਜੇ ਨਾ, ਨਾਲ ਹੀ ਮੈਂ ਤੁਹਾਨੂੰ ਚੇਤਾ ਕਰਾ ਦਿਆਂ, ਜਿਹੜੇ ਪੁਰਾਣੇ ਪੈਨਸ਼ਨਰ ਹੈ ਨਾ, ਉਹਨਾਂ ਦੇ ਕੋਲੋਂ ਪੁੱਛਿਓ ਕਿ 2009 ਤੋਂ ਪਹਿਲਾਂ ਕਿੰਨੀਆਂ ਕੁ ਪੈਨਸ਼ਨਾਂ ਹੁੰਦੀਆਂ ਸੀ। 2009 ਦੇ ਵਿੱਚ ਸਾਡੀ ਯੂਨੀਅਨ ਬਣੀ ਸੀ ਤੇ ਲਗਾਤਾਰ ਕਿਤੇ ਸਾਡੇ ਮੰਗ ਪੱਤਰ ਕਢਾ ਲਿਓ ਕਿ ਕਦੋਂ ਤੋਂ ਚਾਲੂ ਹੋਏ ਤੇ ਇੱਕ ਸਾਲ ਦੇ ਵਿੱਚ ਕਿੰਨੇ ਕਿੰਨੇ ਮੰਗ ਪੱਤਰ ਜਾਂਦੇ ਹੁੰਦੇ ਤੇ ਕਿੰਨੇ ਕਿੰਨੇ ਅਸੀਂ ਧਰਨੇ ਪ੍ਰਦਰਸ਼ਨ ਕੀਤੇ ਆ।
ਫਿਰ 2009 ਦੇ ਲਾਸਟ, 2010 ਤੋਂ ਲੈ ਕੇ ਲਗਾਤਾਰ ਜਵਾਨਾਂ ਦੀਆਂ ਪੈਨਸ਼ਨਾਂ ਵਧੀਆਂ ਤੇ ਅੱਜ ਇੱਥੋਂ ਤੱਕ ਅਸੀਂ ਪਹੁੰਚੇ ਹਾਂ। ਫੇਰ ਆ ਇੰਨੀ ਪੈਨਸ਼ਨ ਹੋਈ ਆ ਤੁਹਾਡੀ, ਤੇ ਇੰਨੀ ਕੁ ਪੈਨਸ਼ਨ ਵੇਖ ਕੇ ਤੁਹਾਡੇ ਦਿਮਾਗ ਖਰਾਬ ਹੋ ਗਏ ਆ ਕਿ ਅਸੀਂ ਕੀ ਕਰਨਾ, ਵਾਧੂ ਪੈਨਸ਼ਨ ਹੈ। ਮੈਂ ਤੁਹਾਨੂੰ ਦੱਸਣ ਡਿਆ ਵੀ 18 ਮਹੀਨੇ ਦਾ ਡੀਏ ਅੱਜ ਤੱਕ ਕਰੋਨਾ ਵਾਲਾ ਪੁੱਛੀ ਜਾਂਦੇ ਆ। ਜਦਨ ਡੀਏ ਬੰਦ ਹੋ ਗਿਆ ਨਾ, ਵੇਖੋ ਜੇ ਗਿੱਦੜਾਂ ਵਾਂਗੂ ਤਾਂਹ ਨੂੰ ਮੂੰਹ ਕਰਕੇ ਵਾਂਕੇ ਨਾ ਤੇ ਫੇਰ ਕਹਿ ਦਿਓ। ਘਰ ਬਹਿ ਕੇ ਗੱਲ ਕਰਨੀ ਬੜੀ ਸੌਖੀ ਆ, ਇਸ ਤਰ੍ਹਾਂ ਗੱਲ ਕਰਨੀ ਬੜੀ ਸੌਖੀ ਆ। 1000 ਰੁਪਈਆ, 1000 ਛੱਡੋ, ਜੇ ਇੱਥੇ ਆਪਣਾ ਅਸੀਂ ਵਿਚਰਦੇ ਹਾਂ, ਜੇ ਕਿਸੇ ਬੰਦੇ ਨੂੰ ਕਹੀਏ ਨਾ ਵੀ ਯੂਨੀਅਨ ਦੇ ਵਿੱਚ ਵੀ 100 ਰੁਪਈਆ ਫੰਡ ਦੇ ਦਿਓ ਮਹੀਨੇ ਦਾ, ਤੇ 100 ਰੁਪਈਆ ਨਹੀਂ ਨਿਕਲਦਾ ਤੁਹਾਡੇ ਜੇਬਾਂ ਚੋਂ। ਤੇ ਜਿੱਦਣ ਡੀਏ ਬੰਦ ਹੋਇਆ, ਆਹ ਟਾਈਮ ਤੇ ਬੇਸਿਕ ਜਿੰਨੀ ਉਹਦਾ ਅੱਧ ਹੈ, ਜਿਹੜੀ 18,000 ਬੇਸਿਕ ਹੈ ਤੇ ਤਕਰੀਬਨ 9500 ਦਾ ਡੀਏ ਆ। ਤੇ ਜਿੱਦਣ ਉਹ ਬੰਦ ਹੋਇਆ ਨਾ, ਮੈਂ ਤੁਹਾਨੂੰ ਇਹ ਵਾਰ-ਵਾਰ ਕਹਿਣਾ, ਵੇਖੋ ਚੀਕਾਂ ਕਿਵੇਂ ਵੱਜਦੀਆਂ। ਅੱਜ ਤੁਸੀਂ ਲੋਕ ਘਰੋਂ ਨਿਕਲਣ ਨੂੰ ਤਿਆਰ ਨਹੀਂ ਨਾ। ਅਸੀਂ ਬੜੇ ਬੰਦਿਆਂ ਨੂੰ ਕਾਲ ਕਰਦੇ, ਮੇਰਾ ਸਰਦਾ ਨਹੀਂ, ਮੇਰਾ ਆਹ ਹੁੰਦਾ, ਮੈਨੂੰ ਉਹ ਹੁੰਦਾ। ਕੋਈ ਨਹੀਂ, ਤੁਹਾਡਾ ਸਾਰਾ ਕੁਝ ਹੀ ਸੈੱਟ ਹੋ ਜਾਣਾ। ਤੁਸੀਂ ਕੰਨ 'ਚ ਪਾਇਆ ਨਹੀਂ ਦੁਖਣਾ, ਮੈਂ ਤੁਹਾਨੂੰ ਦੱਸਦਾ। ਤੁਸੀਂ ਆਪ ਬੰਦਿਆਂ ਨੂੰ ਆਣ ਆਣ ਕੇ ਪੁੱਛਿਆ ਕਰਨਾ ਵੀ ਵੀਰ ਜੀ ਧਰਨਾ ਲਾਈਏ, ਸਰਕਾਰ ਨੇ ਧੱਕਾ ਕਰਤਾ। ਕੋਈ ਵੀ ਇਹੋ ਜਿਹੀ ਫੈਸਿਲਿਟੀ ਦੇ ਦਿਓ ਜਿਹੜੀ ਤੁਹਾਡੀ ਵਧੀ ਆ। ਸਾਰੀਆਂ ਦੇ ਉੱਤੇ ਚਾਕੂ ਫਿਰਨ ਡਿਆ, ਸਾਰੀਆਂ ਤੇ ਕੈਂਚੀ ਫਿਰਨ ਡਈ ਹੈ। ਤੇ ਨੈਕਸਟ ਜਦੋਂ ਕੈਂਚੀ ਫਿਰ ਗਈ ਨਾ, ਮੈਂ ਤੁਹਾਨੂੰ ਦੱਸਿਆ, ਫਿਰ ਵੇਖਿਓ ਤਾਂ ਹਾਂ। ਜਿਹੜੀਆਂ ਅੱਜ ਘਰੇ ਬੈਠੇ ਕਮੈਂਟ ਕਰਦੇ ਆ, ਜਿਹੜੇ ਆਂਹਦੇ ਆ ਵਿਹਲਿਆਂ ਦਾ ਕੰਮ ਆ, ਫਲਾਨਾ ਢੀਂਗੜਾ, ਮੈਂ ਤੁਹਾਨੂੰ ਦੱਸਿਆ, ਵੇਖਿਓ ਕਿਵੇਂ ਚੀਕਾਂ ਪੈਂਦੀਆਂ। ਜੇ ਨਾ ਤੁਹਾਡੀਆਂ ਚਾਂਗਰਾਂ ਨਿਕਲ ਗਈਆਂ ਤਾਂ ਕਹਿ ਦਿਓ। ਤੁਸੀਂ ਅੱਜ ਗੱਲਾਂ ਕਰਨੀਆਂ ਬੜੀਆਂ ਸੌਖੀਆਂ। ਫੇਰ ਨਾਲ ਦੀ ਨਾਲ ਕਹੂੰਗਾ, ਜੇ ਤੁਸੀਂ ਸੋਚੋ ਵੀ ਸਾਰੀ ਉਮਰ ਦਾ ਅਸੀਂ ਠੇਕਾ ਲਿਆ, ਠੇਕਾ ਤਾਂ ਅਸੀਂ ਨਹੀਂ ਲਿਆ। ਸਿਰਫ ਪੰਜਾਬ ਦੇ ਵਿੱਚੋਂ ਇੱਕੋ ਇੱਕ ਅਸੀਂ ਯੂਨੀਅਨ ਸੀ ਜਿਹੜੇ ਦਿੱਲੀ ਦੇ ਵਿੱਚ ਜਾ ਕੇ ਧਰਨੇ ਲਾਉਂਦੇ ਰਹੇ ਜੰਤਰ ਮੰਤਰ, ਜਿਹੜੇ ਟੈਂਕੀਆਂ ਤੇ ਚੜ੍ਹੇ, ਜਿਨ੍ਹਾਂ ਨੇ ਟ੍ਰੇਨਾਂ ਰੋਕੀਆਂ, ਜਿਨ੍ਹਾਂ ਨੇ ਉੱਥੇ ਜ਼ਹਿਰ ਪੀਤੇ।
ਇਹ ਸਿਰਫ ਸਾਬਕਾ ਸੈਨਿਕ ਸੰਘਰਸ਼ ਕਮੇਟੀ ਤੋਂ ਬਿਨਾਂ ਕਿਸੇ ਯੂਨੀਅਨ ਨੇ ਕੋਈ ਕਰਕੇ ਵਿਖਾਇਆ ਤਾਂ ਦੱਸਣ। ਮੈਂ ਆਪਣੀ ਯੂਨੀਅਨ ਦੀ ਵਡਿਆਈ ਦੀ ਗੱਲ ਨਹੀਂ ਕਰ ਰਿਹਾ ਇੱਥੇ, ਪਰ ਮੈਂ ਤੁਹਾਨੂੰ ਇਹ ਗੱਲ ਸੱਚਾਈ ਦੇ ਮੁਖਾਤਬ ਕਰ ਰਿਹਾ ਤੁਹਾਨੂੰ ਕਿ ਜੇ ਤੁਸੀਂ ਸੋਚੋ ਕਿ ਕੱਲ੍ਹ ਨੂੰ ਕੋਈ ਅੱਗੇ ਪਿੱਛੇ ਨਹੀਂ ਜੇ ਤੁਹਾਡੇ ਲੜਨ ਵਾਲਾ, ਤੇ ਅਸੀਂ ਵੀ ਐਤਕੀਂ ਕੋਸ਼ਿਸ਼ ਕਰ ਲਈ ਆ, ਪੂਰੀ ਪੰਜਾਬ ਦੇ ਵਿੱਚ ਪ੍ਰਚਾਰ ਕੀਤਾ ਹੈ। ਜੇ ਤੁਰ ਪਊ ਕੋਈ ਤਾਂ ਵੈਲ ਡਨ ਆ, ਨਹੀਂ ਤੁਰਦਾ ਤਾਂ ਗਾਂਹ ਲੈ ਆਇਓ ਮੰਗਵੇਂ ਲੜਨ ਵਾਲੇ, ਗਾਂਹ ਜਿਹੜੇ ਉਹ ਸੰਘਰਸ਼ ਕਰਨ ਵਾਲੇ, ਪਤਾ ਲੱਗੂਗਾ ਤੁਹਾਨੂੰ। 2018 ਦੇ ਵਿੱਚ ਜਿਹੜਾ ਵਾ ਇੱਕ ਵਾਰੀ ਅਸੀਂ ਉੱਥੇ ਭੁੱਖ ਹੜਤਾਲ ਕੀਤੀ ਰਾਮਲੀਲਾ, ਤੇ ਬੰਦਿਆਂ ਨੇ ਜਿਹੜਾ ਵਾ ਉਦੋਂ ਪਹਿਲਾਂ ਤਾਂ ਪਰਮਿਸ਼ਨ ਹੀ ਨਹੀਂ ਮਿਲੀ, ਤੇ ਟਾਵਰ ਦੇ ਉੱਤੇ ਚੜ੍ਹ ਕੇ ਮੈਂ ਜਿਹੜੀ ਉਹ ਪਰਮਿਸ਼ਨ ਲਈ ਸੀ ਉੱਥੇ ਰਾਮਲੀਲਾ ਮੈਦਾਨ ਦੇ ਵਿੱਚ, ਤੇ ਫੇਰ ਪਰਮਿਸ਼ਨ ਮਿਲੀ, ਫੇਰ ਧਰਨਾ ਲੱਗਾ ਸੀ। ਤੇ ਜਿਹੜੇ ਬੰਦਿਆਂ ਨੇ ਧਰਨਾ ਲਾਉਣਾ ਸੀ ਉੱਥੇ, ਮੈਨੂੰ ਕਹਿੰਦੇ ਵੀ ਸਰ, ਤੁਸੀਂ ਆ ਹੀ ਜਾਇਓ ਤੇ ਅਸੀਂ ਭੁੱਖ ਹੜਤਾਲ ਕਰਾਂਗੇ, ਅਸੀਂ ਭੁੱਖ ਹੜਤਾਲ ਤੇ ਬਵਾਂਗੇ, ਤੁਸੀਂ ਸਿਰਫ ਸਾਡੇ ਨਾਲ ਲਾਗੇ ਬਿਹੋ। ਤੇ ਸਵੇਰੇ 8 ਵਜੇ ਭੁੱਖ ਹੜਤਾਲ ਰੱਖੀ ਸੀ ਤੇ 4 ਵਜੇ ਉਹਨਾਂ ਦੀ ਬਾਂਹ ਬੋਲ ਗਈ ਸੀ। 4 ਵਜੇ ਸਟੇਜ ਦੇ ਉੱਤੇ ਹੀ ਖਾਣ ਡਹਿ ਪਏ ਸੀ। ਅਗਲੇ ਦਿਨ ਜਿਹੜਾ ਉਹ ਫਿਰ ਸ਼ਰਮੋ ਸ਼ਰਮੀ ਮੈਂ ਖੁਦ ਜਿਹੜਾ ਵਾ ਉਹ ਅਗਲੇ ਦਿਨ ਸਵੇਰੇ ਨਹਾ ਧੋ ਕੇ ਭੁੱਖ ਹੜਤਾਲ ਤੇ ਬੈਠਾ ਤੇ 13 ਦਿਨ ਭੁੱਖ ਹੜਤਾਲ ਰੱਖੀ ਸੀ, ਜਿਹਦਾ ਕਰਕੇ ਅੱਜ ਵੀ ਜਿਹੜਾ ਮੈਂ ਬਿਮਾਰ ਹਾਂ। ਬਿਮਾਰੀ ਦੀ ਹਾਲਤ ਦੇ ਵਿੱਚ ਹਸਪਤਾਲੋਂ ਉਹਨਾਂ ਨੇ ਵਾਰ-ਵਾਰ ਬੇਨਤੀ ਕੀਤੀ ਤੇ ਇੱਥੋਂ ਡਿਸਚਾਰਜ ਲੈ ਕੇ ਹਸਪਤਾਲੋਂ ਫੇਰ ਜਾ ਕੇ ਰਾਮਲੀਲਾ ਉੱਥੇ ਧਰਨਾ ਪ੍ਰਦਰਸ਼ਨ ਜਿਹੜਾ ਵਾ ਉਹ ਕੀਤਾ ਸੀ ਤੇ ਪਰਮਿਸ਼ਨ ਲਈ ਟਾਵਰ ਤੇ ਚੜ੍ਹ ਕੇ। ਇੱਕ ਦਿਨ ਨਹੀਂ ਭੁੱਖਿਆ ਰਹਿ ਸਕਦੇ। ਅਸੀਂ ਦੋ ਵਾਰੀ 13-13 ਦਿਨ ਦੀਆਂ ਭੁੱਖ ਹੜਤਾਲਾਂ ਕੀਤੀਆਂ, ਕਰਕੇ ਵਿਖਾਇਓ ਕੋਈ। ਗੱਲਾਂ ਤਾਂ ਬੜੀਆਂ ਕਰਦੇ ਆ। ਵੀਡੀਓ ਬੜੀ ਲੰਮੀ ਹੋਈ ਜਾਂਦੀ ਹੈ ਤੇ ਗੁੱਸਾ ਵੀ ਬਹੁਤ ਹੈ। ਜੇ ਤੁਹਾਨੂੰ ਲੱਗਦਾ ਕਿ ਸਾਨੂੰ ਸਾਡੀਆਂ ਜਿਹੜੀਆਂ ਉਹ ਮੰਗਾਂ ਪੂਰੀਆਂ ਹੋਣੀਆਂ ਚਾਹੀਦੀਆਂ ਜਵਾਨਾਂ ਦੀਆਂ ਤੇ ਪੈਨਸ਼ਨ ਵਾਲੇ ਤੇ ECHS ਵਗੈਰਾ ਦੇ ਸਾਰੇ ਲਾਭ ਮਿਲਣੇ ਚਾਹੀਦੇ ਆ, ਤੇ ਫਿਰ 22 ਜੁਲਾਈ ਨੂੰ ਟ੍ਰੇਨ ਤੇ ਚੜ੍ਹ ਕੇ 23 ਜੁਲਾਈ ਨੂੰ ਆ ਜਿਓ ਉੱਥੇ 9 ਵਜੇ ਸਵੇਰੇ ਗੁਰਦੁਆਰਾ ਬੰਗਲਾ ਸਾਹਿਬ ਇਕੱਠੇ ਹੋਣਾ, ਉੱਥੋਂ ਜੰਤਰ ਮੰਤਰ ਨੂੰ ਤੁਰਨਾ, ਫੇਰ ਆ ਜਿਓ। ਤੇ ਨਹੀਂ ਤੇ ਚੁੱਪ ਕਰਕੇ ਚੂੜੀਆਂ ਪਾ ਕੇ ਤੇ ਘਰਾਂ 'ਚ ਬਹਿ ਜਾਓ। ਗਾਂਹ ਕਿਸੇ ਦੇ ਕੋਲ ਇਹ ਨਾਂ ਨਾ ਲੈ ਲਿਓ ਕਿ ਸਾਡੇ ਨਾਲ ਧੱਕਾ ਹੋਇਆ, ਸਾਨੂੰ ਆਹ ਨਹੀਂ ਮਿਲਿਆ ਤੇ ਸਾਨੂੰ ਉਹ ਨਹੀਂ ਮਿਲਿਆ। ਚੁੱਪ ਕਰਕੇ ਦੋ ਦੋ ਚੂੜੀਆਂ ਪਾ ਕੇ ਨਾ ਮੂੰਹ ਬੰਦ ਕਰਕੇ ਬਿਸਤਰਿਆਂ ਤੇ ਬਹਿ ਜਾਓ।
ਬਾਕੀ ਜਿਹੜਾ ਹੈਡਿੰਗ ਪੜ੍ਹਿਆ, ਤੁਸੀਂ ਸੋਚੋਗੇ 8-8, 10-10 ਲੱਖ ਰੁਪਈਆ ਮਿਲ ਰਿਹਾ। ਕਿਤੇ ਸਰਕਾਰ ਤੁਹਾਡੇ ਤੋਂ ਨਾ ਕਢਵਾ ਲੇ, ਦੇਣਾ ਤਾਂ ਦੂਰ ਦੀ ਗੱਲ ਆ। ਪਿੱਛੇ ਜਿਹੇ 71 ਵਾਲੇ ਜਿਹੜੇ 62, 65 ਦੀ 71 ਲੜਾਈ ਵਾਲੇ ਸੀ, ਉਹਨਾਂ ਦਾ ਵੀ ਸੋਸਾ ਛੱਡਿਆ ਸੀ ਸਰਕਾਰ ਨੇ। ਵੋਟਾਂ ਲੈਣੀਆਂ ਸੀ ਉਸ ਟਾਈਮ ਤੇ ਸੋਸਾ ਛੱਡਿਆ ਸੀ, 15-15 ਲੱਖ ਮਿਲਣਾ। ਜੇ ਕਿਸੇ ਨੂੰ 1 ਰੁਪਈਆ ਮਿਲਿਆ ਤਾਂ ਦੱਸਿਓ, ਤੇ ਨਾ ਭਵਿੱਖ 'ਚ ਗਾਂਹ ਕਿਸੇ ਨੂੰ ਮਿਲਣਾ ਜੇ। ਜੇ ਤੁਹਾਨੂੰ ਆਪਣੀਆਂ ਸੁਵਿਧਾਵਾਂ ਚਾਹੀਦੀਆਂ, ਜੇ ਪੈਨਸ਼ਨ 'ਚ ਫਾਇਦੇ ਚਾਹੀਦੇ ਆ, ਤੇ ਫਿਰ ਬੰਦਿਆਂ ਵਾਂਗੂ ਆ ਜਿਓ ਉੱਥੇ, ਨਹੀਂ ਤੇ ਫਿਰ ਕੋਈ ਗੱਲ ਨਹੀਂ। ਭੱਜਦਿਆਂ ਨੂੰ ਵਾਹਣ ਸਾਰਿਆਂ ਨੂੰ ਇੱਕੋ ਜਿਹਾ। ਜਿੰਨੀ ਕੁ ਜੇ ਤੁਹਾਡੇ ਘਰਾਂ ਦਾ ਗੁਜ਼ਾਰਾ ਹੋਈ ਜਾਊਗਾ ਤੇ ਸਾਡਾ ਵੀ ਹੋ ਜਾਣਾ। ਬਸ ਇੰਨਾ ਹੀ ਕਹਿੰਦਾ ਹੋਇਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।